ਇਹ ਕੀ ਕਹਿਣਾ ਚਾਹੁੰਦੇ ਆ?
ਜਗਬੀਰ।
ਹਾਂਜੀ ਹਾਂਜੀ, ਬੋਲੋ ਤੁਸੀਂ।
ਮਾਈਕ ਵਾਲੀ
ਮਾੜਾ ਜਿਹਾ ਸ਼ਾਂਤੀ ਦਿਓ।
ਆ ਚੱਲ।
ਹਾਂਜੀ ਹਾਂਜੀ ਸਰ, ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ?
ਪੰਜਾਬ ਦੀ ਸਥਿਤੀ ਤੋਂ ਤੁਸੀਂ ਘੁੰਮੇ ਹੋ, ਲੋਕਾਂ ਦੇ ਵਿੱਚ ਰਹੇ ਹੋ, ਕੀ ਹਾਲਾਤ? ਬਹੁਤ ਜ਼ਿਆਦਾ ਤਰਾਸਦੀ ਹੈ ਪੰਜਾਬ ਦਾ।
ਹਾਂਜੀ ਵੀਰੇ, ਹਾਲਾਤ ਇਹ ਆ ਵੀ ਪੰਜਾਬ ਵੀ ਪੰਜਾਬ ਨਾਲ ਖੜਾ ਇਸ ਟਾਈਮ ਨਾ, ਦੁੱਖ ਦੀ ਘੜੀ ਦੇ ਵਿੱਚ ਜੋ ਵੀ ਬਣਦੀ ਮਦਦ ਆ ਸਭ ਤੋਂ ਕੀਤੀ ਜਾ ਰਹੀ ਆ, ਉਹ ਆਪਾਂ ਕਰ ਰਹੇ ਆ ਸਾਰੇ ਜਾਣੇ ਨਾ। ਤੇ ਪਹਿਲਾਂ ਜਦੋਂ ਪਾਣੀ ਚੜਿਆ ਹੋਇਆ ਸੀਗਾ, ਉਦੋਂ ਹੋਰ ਤਰੀਕੇ ਦੀ ਮਦਦ ਦੀ ਲੋੜ ਸੀਗੀ, ਸਹਾਇਤਾ ਦੀ ਲੋੜ ਸੀ ਨਾ, ਸਾਰੇ ਜਾਣੇ ਖੜੇ ਉਦੋਂ ਵੀ ਪੰਜਾਬ ਨਾਲ। ਤੇ ਹੁਣ ਪਾਣੀ ਉੱਤਰ ਗਿਆ, ਹੁਣ ਮੁੱਖ ਲੋੜ ਆ ਵੀ ਅਸੀਂ ਘਰ ਬਣਾ ਕੇ ਦਈਏ ਜਿਨ੍ਹਾਂ ਦੇ ਘਰ ਢਹਿ ਗਏ, ਜ਼ਮੀਨਾਂ ਪੱਧਰ ਕਰੀਏ। ਸੋ ਉਸ ਮੁਹਿੰਮ ਦੇ ਤਹਿਤ ਸਾਰੇ ਕਲਾਕਾਰ, ਸਮਾਜ ਸੇਵੀ ਸੰਸਥਾਵਾਂ ਰਲ ਕੇ ਲੱਗੀਆਂ ਹੋਈਆਂ ਨੇ। ਤੇ ਆਪਣਾ ਕਲਗੀਧਰ ਟਰਸਟ ਨਾਲ ਅਸੀਂ ਸ਼ੁਰੂ ਤੋਂ ਕੰਮ ਕਰ ਰਹੇ ਹਾਂ ਮੈਂ ਹਨਾ, ਜਦੋਂ ਦਾ ਆਪਣਾ ਹੜ੍ਹ ਆਏ ਨੇ। ਤੇ ਪਹਿਲਾਂ ਵੋਟਸ ਦੇ ਜ਼ਰੀਏ ਸੇਵਾ ਕੀਤੀ ਗਈ, ਉਹਦੇ ਵਿੱਚ ਵੀ ਅਸੀਂ ਇਕੱਠੇ ਰਹੇ ਸਾਰੇ ਜਾਣੇ ਨਾ। ਤੇ ਉਸ ਤੋਂ ਬਾਅਦ ਘਰਾਂ ਦੀ ਸੀਗੀ, ਇਹਨਾਂ ਨੇ ਘਰਾਂ ਦੀ ਸੇਵਾ ਲਈ ਵਿੱਚ ਰਲ ਕੇ ਇਹਨਾਂ ਨਾਲ ਅਸੀਂ ਵੀ ਕੁਛ ਘਰਾਂ ਦੀ ਸੇਵਾ ਲਈ ਹਨਾ। ਸੋ ਬਹੁਤ ਵਧੀਆ ਤਰੀਕਾਕਾਰ ਨਾਲ ਘਰ ਬਣਾ ਕੇ ਦਿੱਤੇ ਜਾ ਰਹੇ ਨੇ। ਅੱਜ ਪਹਿਲੇ ਦੋ ਘਰ ਨੇ ਜਿਹੜੇ ਡਿਲੀਵਰ ਕੀਤੇ ਗਏ ਨੇ ਹਨਾ। ਤੇ ਬਸ ਇਹੀ ਆ ਜੀ, ਹੁਣ ਬਾਕੀ ਜਿਹੜੇ ਵੀ ਲੋੜਵੰਦ ਨੇ ਉਹਨਾਂ ਤੱਕ ਪਹੁੰਚਿਆ ਜਾ ਰਿਹਾ, ਬਣਦੀ ਮਦਦ ਆ ਜਿਹੜੀ ਕੀਤੀ ਜਾ ਰਹੀ ਹੈ।
ਤਾਂ ਬਹੁਤ ਵੱਡੀ ਲੋੜ ਸੀ।
ਕਿੰਨੇ ਘਰ ਕੁ- ਕੁੱਲ ਬਣਾਏ ਜਾਣੇ ਤੁਹਾਡੇ ਵੱਲੋਂ?
ਹਾਂਜੀ।
ਕਿੰਨੇ ਘਰ ਦਿੱਤੇ ਜਾਣੇ ਆ ਲੋਕਾਂ ਨੂੰ?
ਬਾਈ ਜੀ ਦੇਖੋ, ਪਤਾ ਕੀ ਆ, ਜਿੱਥੇ ਗੱਲ ਸੇਵਾ ਦੀ ਆ ਜਾਂਦੀ ਹੈ ਨਾ, ਉੱਥੇ ਮੈਨੂੰ ਇਹ ਲੱਗਦਾ ਵੀ ਜਦੋਂ ਆਪਾਂ ਕੋਈ ਚੀਜ਼ ਕਹਿ ਦਿੰਨੇ ਆ, ਸੇਵਾ ਦੇ ਵਿੱਚ ਕਹਿ ਕੇ ਨਹੀਂ ਕੀਤੀ ਜਾਂਦੀ ਕੋਈ ਚੀਜ਼ ਹੈ ਨਾ। ਜਦੋਂ ਅਸੀਂ ਕਹਿ ਦਿੰਨੇ ਆ, ਉਹਦੇ ਵਿੱਚ ਹੰਕਾਰ ਆ ਜਾਂਦਾ ਕਿਤੇ ਨਾ ਕਿਤੇ ਨਾ। ਸੇਵਾ ਦਾ ਮੈਨੂੰ ਲੱਗਦਾ ਮੰਤਵ ਵੀ ਇਹ ਹੁੰਦਾ, ਜੇ ਆਪਾਂ ਸਿੱਖ ਫਲਸਫੇ ਦੀ ਗੱਲ ਕਰਦੇ ਆ, ਵੀ ਇੱਕ ਹੱਥ ਤੋਂ ਕਰੋ ਦੂਜੇ ਹੱਥ ਨੂੰ ਪਤਾ ਨਾ ਲੱਗੇ। ਫਿਰ ਵੀ ਮੈਨੂੰ ਇਹ ਲੱਗਦਾ ਚਲੋ ਜਦੋਂ ਕਰ ਦੋ, ਉਸ ਤੋਂ ਬਾਅਦ ਲੋਕਾਂ ਤੱਕ, ਦੁਨੀਆ ਤੱਕ ਆਪੇ ਆ ਜਾਣੀ ਹੁੰਦੀ ਹੈ ਚੀਜ਼, ਪਹਿਲਾਂ ਨਹੀਂ ਕੋਈ ਚੀਜ਼ ਆਪਾਂ ਬੋਲ ਸਕਦੇ ਹੁੰਦੇ ਨਾ। ਸੋ ਜਿੱਥੇ ਤੱਕ ਮੈਂ ਕਿਹਾ ਵੀ ਲੋੜਵੰਦ ਬੈਠੇ ਨੇ, ਹਰੇਕ ਲੋੜਵੰਦ ਤੱਕ ਪਹੁੰਚਿਆ ਜਾਊਗਾ, ਸੌ ਦੋ ਸੌ ਜਿੰਨੇ ਘਰਾਂ ਦੀ ਵੀ ਲੋੜ ਹੋਊਗੀ ਕਿਸੇ ਨੂੰ ਨਾ। ਤੇ ਬਾਕੀ ਸੰਸਥਾਵਾਂ ਵੀ ਕੰਮ ਕਰ ਰਹੀਆਂ ਨੇ, ਇਸ ਚੀਜ਼ ਤੇ ਬਹੁਤ ਜ਼ੋਰ ਦਿੱਤਾ ਜਾ ਰਿਹਾ ਵੀ ਕਿਤੇ ਇਹ ਨਾ ਹੋਵੇ ਹੁਣ ਮੰਨ ਲਓ ਇੱਕ ਘਰ ਕਿਸੇ ਦਾ ਬਣ ਗਿਆ, ਉਹਨੂੰ ਆਪਾਂ ਦੁਬਾਰੇ ਪੈਸੇ ਦੇ ਦਈਏ, ਕੋਈ ਜਿਹੜਾ ਅਸਲ ਲੋੜਵੰਦ ਆ ਉਹਦੇ ਤੱਕ ਨਾ ਪਹੁੰਚਿਆ ਜਾਵੇ। ਬਹੁਤ ਵਧੀਆ ਤਰੀਕਾਕਾਰ ਨਾਲ ਪੰਚਾਇਤਾਂ ਤੱਕ ਪਹੁੰਚ ਕੀਤੀ ਜਾ ਰਹੀ ਆ। ਸੋ ਉਸ ਤਰੀਕੇ ਨਾਲ ਕੱਲੀ ਕੱਲੀ ਚੀਜ਼ ਨੂੰ ਵੈਰੀਫਾਈ ਕਰਕੇ ਫਿਰ ਮਦਦ ਕੀਤੀ ਜਾ ਰਹੀ ਹੈ।
ਮੈਨੂੰ ਲੱਗਦਾ ਨਹੀਂ ਬਹੁਤ ਵੱਡੀ ਲੋੜ ਸੀ ਇਸ ਚੀਜ਼ ਦੀ, ਪਰ ਜਿਹਨੂੰ ਮਿਲਿਆ ਵਾ ਉਹਦੇ ਵਾਸਤੇ ਇੱਕ ਬਹੁਤ ਵੱਡੀ ਆਸ ਦੀ ਕਿਰਨ।
ਕ੍ਰਾਈਟੇਰੀਆ ਰੱਖਿਆ ਤੁਸੀਂ ਇਹਦਾ?
ਬਿਲਕੁਲ ਬਾਈ ਯਾਰ, ਜ਼ਿੰਦਗੀ ਦੇ ਵਿੱਚ ਮੁੱਖ ਟੀਚਾ ਹੀ ਬੰਦੇ ਦਾ ਘਰ ਹੁੰਦਾ ਨਾ ਬਣਾਉਣਾ। ਤੇ ਚਲੋ ਵੀ ਇਹ ਹੁੰਦਾ, ਬਾਕੀ ਗੱਡੀ ਗੁੱਡੀ ਮੋਟਰਸਾਈਕਲ ਇਹ ਤਾਂ ਇਹ ਤਾਂ ਹਾਂ ਇਹ ਤਾਂ ਚਲੋ ਫੇਰ ਵੀ ਸਾਧਨਾਂ ਬਿਨਾਂ ਸਰ ਜਾਂਦਾ, ਘਰ ਬਿਨਾਂ ਤਾਂ ਕਦੇ ਨਹੀਂ ਸਰਦਾ ਨਾ।
ਸਾਰੀ ਉਮਰ ਬੰਦਾ ਘਰ ਵਾਸਤੇ
ਛੱਤ ਤਾਂ ਬਹੁਤ ਵੱਡੀ ਲੋੜ ਹੁੰਦੀ ਹੈ ਸਾਡੀ। ਸੋ ਮੈਨੂੰ ਲੱਗਦਾ ਵੀ ਅੱਜ ਦੋ ਪਰਿਵਾਰਾਂ ਨੂੰ ਦਿੱਤਾ ਗਿਆ ਘਰ ਬਣਾ ਕੇ, ਤੇ ਇਸ ਤੋਂ ਬਾਅਦ ਆਪਣਾ ਪੰਜਾਹ ਸਾਲ ਇਸ ਘਰ ਦੀ ਗਰੰਟੀ ਹੈ ਨਾ, ਤੇ ਬੁਨਿਆਦ ਆ ਵੀ ਇਹਦੇ ਵਿੱਚ ਆਪਣਾ ਕੋਈ ਮਤਲਬ ਮੀਂਹ ਨਾਲ ਵੀ ਨਹੀਂ ਇਹ ਖਰਾਬ ਹੋਊਗਾ, ਕੋਈ ਹੋਰ ਤਰੀਕੇ ਨਾਲ ਨਹੀਂ। ਬਾਕੀ ਇਹਦੇ ਅੰਦਰ ਮਤਲਬ ਗਰਮੀ ਤੋਂ ਵੀ ਰਾਹਤ ਆ ਨਾ ਇਸ ਚੀਜ਼ ਦੀ। ਤੇ ਬਹੁਤ ਵਧੀਆ ਜੀ ਉਪਰਾਲਾ ਇਹ ਆਪਣਾ, ਅਸੀਂ ਤਾਂ ਨਾਲ ਆ ਇਹਨਾਂ ਦੇ। ਮੈਂ ਤਾਂ ਪੜ੍ਹਿਆ ਵੀ ਹੈ ਸ਼ੁਰੂ ਚ, ਤੇ ਅਕਾਲ ਅਕੈਡਮੀ 'ਚ ਪੜ੍ਹਿਆ ਮੈਂ ਛੋਟਾ ਹੁੰਦਾ, ਸੋ ਤਾਂ ਕਰਕੇ ਮੇਰਾ ਤਾਂ ਜੁੜਨਾ ਬਣਦਾ ਇਸ ਟਰਸਟ ਨਾਲ ਹਨਾ।
ਲੱਗਦਾ ਕਿ ਸ਼ੁਰੂਆਤ ਗੁਰੂ ਤੇ ਇਹਨਾਂ ਦੇ ਹੈੱਡ ਗ੍ਰੰਥੀ ਵੱਲੋਂ ਕੀਤੀ ਗਈ ਹੈ, ਜਿਹਦਾ ਘਰ ਹੈ ਗੁਰਸਿੱਖ ਹੈਗੇ ਨੇ, ਇਸ ਤੋਂ ਸ਼ੁਰੂਆਤ ਕੀਤੀ ਗਈ, ਵਧੀਆ ਹੋਵੇਗਾ ਪੰਜਾਬ ਦੇ ਵਿੱਚ।
ਹਾਂਜੀ, ਬਿਲਕੁਲ ਬਾਈ, ਆਪਾਂ ਤਾਂ ਕਿਹਾ ਵੀ ਇਹ ਤਾਂ ਚਲੋ ਕੋਈ ਇਹ ਨਹੀਂ ਵੀ ਆਪਣਾ ਇਹ ਚੀਜ਼ ਕੋਈ ਜਾਤ ਕੋਈ ਧਰਮ ਦੇਖ ਕੇ ਤਾਂ ਕੀਤੀ ਨਹੀਂ ਜਾ ਸਕਦੀ ਨਾ। ਜਦੋਂ ਆਪਾਂ ਸੇਵਾ ਦੀ ਗੱਲ ਕਰਦੇ ਹਾਂ, ਸੇਵਾ ਦਾ ਸਿਧਾਂਤ ਤਾਂ ਜਦੋਂ ਭਾਈ ਕਨ੍ਹਈਆ ਜੀ ਦੀ ਐਗਜ਼ਾਮਪਲ ਆਪਾਂ ਲੈਂਦੇ ਹਾਂ ਸਿੱਖ ਇਤਿਹਾਸ ਦੇ ਵਿੱਚੋਂ ਨਾ, ਤਾਂ ਮੈਨੂੰ ਲੱਗਦਾ ਵੀ ਵੈਰੀ ਵੀ ਸਾਡੇ ਨੇ, ਉੱਥੇ ਤਾਂ ਕੋਈ ਵੀ ਸਾਡਾ ਬੇਗਾਨਾ ਨਹੀਂ ਹੈਗਾ ਨਾ। ਤਾਂ ਮੈਨੂੰ ਲੱਗਦਾ ਵੀ ਸਾਰੇ ਸਾਡੇ ਆਪਣੇ ਨੇ, ਜਿਹੜਾ ਵੀ ਲੋੜਵੰਦ ਹਰੇਕ ਤੱਕ ਪਹੁੰਚਿਆ ਜਾਊਗਾ, ਹਰੇਕ ਦੀ ਮਦਦ ਕੀਤੀ ਜਾਊਗੀ। ਇੰਡਸਟਰੀ ਯਾਰ ਪਤਾ ਕੀ ਹੁੰਦਾ, ਇੰਡਸਟਰੀ ਕੁਛ ਨਹੀਂ ਹੁੰਦੀ ਹੈਗੀ। ਜੇ ਤਾਂ ਅਸੀਂ ਗਾਉਂਦੇ ਹੋਈਏ ਅੰਗਰੇਜ਼ੀ ਗਾਣੇ, ਹਿੰਦੀ ਗਾਣੇ ਗਾਉਂਦੇ ਹੋਈਏ, ਫਿਰ ਤਾਂ ਅਸੀਂ ਇੰਡਸਟਰੀ ਕਹਿ ਦਈਏ। ਅਸੀਂ ਪੰਜਾਬ ਤੋਂ ਹੀ ਨਿਕਲੇ ਧੀਆਂ ਪੁੱਤਾਂ, ਸਾਡੇ ਗਾਣਿਆਂ 'ਚ ਖੇਤ ਨੇ, ਪੰਜਾਬ ਆ। ਆ ਹੁਣ ਮੇਰਾ ਪੰਜਾਬ ਗੀਤ ਆਉਣਾ ਕੱਲ੍ਹ ਪਰਸੋਂ ਨੂੰ ਨਾ, ਤੇ ਕੱਲ੍ਹ ਨੂੰ ਆਉਣਾ ਛੱਬੀ ਤਰੀਕ ਨੂੰ, ਤੇ ਉਹਦੇ ਵਿੱਚ ਪੰਜਾਬ ਦੀ ਜ਼ਿਕਰ, ਪੰਜਾਬ ਦੀਆਂ ਫਿਜ਼ਾਵਾਂ ਦਾ ਜ਼ਿਕਰ, ਪੰਜਾਬ ਦੀ ਗਲੀ ਗਲੀ ਦਾ ਜ਼ਿਕਰ ਹੈ ਨਾ। ਸੋ ਮੈਨੂੰ ਲੱਗਦਾ ਵੀ ਸਾਡੇ ਗੀਤ ਨੇ, ਪੰਜਾਬ ਚੋਂ ਨਿਕਲੇ ਹੋਏ ਗੀਤ ਨੇ, ਉਹਨਾਂ ਦੇ ਜ਼ਰੀਏ ਅਸੀਂ ਦੁਨੀਆ 'ਚ ਮਕਬੂਲ ਹੋਏ ਆ, ਪੰਜਾਬੀ ਵੀ ਸਾਨੂੰ ਪਿਆਰ ਕਰਦੇ ਨੇ। ਫਿਰ ਇਹ ਹੁੰਦਾ ਵੀ ਜਦੋਂ ਦੁੱਖ ਦੀ ਘੜੀ ਆ, ਉਹਦੇ ਵਿੱਚ ਖੜਨਾ ਲਾਜ਼ਮ।
ਠੀਕ।